ਜਦੋਂ ਵੀ ਤੁਸੀਂ ਵਕੀਲ ਇੰਗੇਜ ਕਰਨਾ ਆਪਣੇ ਕਿਸੇ ਵੀ ਕੇਸ ਦੇ ਲਈ, ਪਹਿਲੀ ਗੱਲ ਤੁਸੀਂ ਆਪਦੀ ਜਿਹੜੀ ਫੀਸ ਨੂੰ ਉਹਦੇ ਨਾਲ ਤੈਅ ਕਰ ਰਹੇ ਹੋ, ਉਹ ਫੀਸ ਆਪਦੇ ਕੋਲੋਂ ਲਿਖ ਲਓ। ਜਿਹੜਾ ਵੀ ਕੇਸ ਫਾਈਲ ਕਰ ਰਹੇ ਹੋ ਜਾਂ ਕਿਸੇ ਕੇਸ ਦੇ ਵਿੱਚ ਅਪੀਅਰ ਹੋ ਰਹੇ ਹੋ, ਉਹ ਸਾਰੇ ਕੇਸ ਦੀਆਂ ਕਾਪੀਆਂ ਤੁਸੀਂ ਵੀ ਲੈਣੀਆਂ ਨੇ, ਇੱਕ ਇੱਕ ਕਾਪੀ ਆਪਣੇ ਕੋਲ ਵੀ ਰੱਖਣੀ ਆ, ਕਿਉਂਕਿ ਕਈ ਵਾਰ ਕੀ ਹੁੰਦਾ ਵੀ ਤੁਸੀਂ ਕਿਸੇ ਹੋਰ ਤੋਂ ਵੀ ਜੇ ਸਲਾਹ ਲੈਣੀ ਹੋਵੇ ਜਾਂ ਆਪਣੇ ਕਿਸੇ ਰਿਲੇਟਿਵ ਨੂੰ ਦਿਖਾਣਾ ਹੋਵੇ, ਤਾਂ ਫਿਰ ਤੁਹਾਡੇ ਕੋਲ ਉਹ ਡਾਕੂਮੈਂਟ ਨਹੀਂ ਹੁੰਦੇ। ਜੇ ਤਾਂ ਤੁਹਾਡਾ ਕ੍ਰਿਮੀਨਲ ਕੇਸ ਆ, ਤਾਂ ਤਾਂ ਤੁਸੀਂ ਆਪਦੇ ਤਰੀਕ ਤੇ ਆਉਣਾ ਹੀ ਆਉਣਾ। ਜੇ ਮੰਨ ਲਓ ਤੁਸੀਂ ਕਿਸੇ ਵਜ੍ਹਾ ਦੇ ਕਾਰਨ ਆਪਣੀ ਤਰੀਕ ਤੇ ਨਹੀਂ ਆ ਪਾ ਰਹੇ, ਤਾਂ ਵਕੀਲ ਸਾਹਿਬ ਨੂੰ ਇੱਕ ਦਿਨ ਪਹਿਲਾਂ ਫੋਨ ਜ਼ਰੂਰ ਕਰਨਾ ਵੀ ਮੇਰੀ ਐਗਜ਼ੈਂਪਸ਼ਨ ਲਗਾ ਦਿੱਤੀ ਜਾਵੇ, ਤੇ ਅਗਲੇ ਦਿਨ ਮਾਰਨਿੰਗ ਵੀ 10 ਤੋਂ 11 ਵਜੇ ਦੇ ਵਿੱਚ ਜ਼ਰੂਰ ਕਾਲ ਕਰਨੀ ਹੈ। ਸਿਵਲ ਮੈਟਰ ਦੇ ਵਿੱਚ ਤੁਸੀਂ ਇੱਕ ਤਾਂ ਸਵੇਰੇ ਕਾਲ ਕਰਨੀ ਹੈ ਜੀ, ਅੱਜ ਮੇਰਾ ਕੇਸ ਲੱਗਿਆ, ਮੈਂ ਆਣਾ ਤਾਂ ਨਹੀਂ, ਜਾਂ ਇੱਕ ਦਿਨ ਪਹਿਲਾਂ ਕਾਲ ਕਰ ਲੈਣੀ ਹੈ ਵੀ ਮੈਂ ਕੱਲ ਆਣਾ ਤਾਂ ਨਹੀਂ। ਜੇ ਉਹ ਮਨਾ ਕਰਦੇ ਨੇ ਤਾਂ ਅਗਲੇ ਦਿਨ ਸ਼ਾਮ ਨੂੰ ਕਾਲ ਕਰਕੇ ਤੁਸੀਂ ਆਪਣੀ ਤਰੀਕ ਪੁੱਛਣੀ ਆ। ਤੁਸੀਂ ਆਪਣੇ ਹਰ ਕੇਸ ਦੀ ਡਿਟੇਲ ਈ ਕੋਰਟਸ ਤੋਂ ਲੈ ਸਕਦੇ ਹੋ।